ਹਾਂਜੀ ਕੋਮਲ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈ?
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ। ਅੱਜ ਦਾ ਮੁੱਦਾ ਜੋ ਮਨਸੂਰਵਾਲ ਦੋਨਾ ਦੇ ਵਿੱਚ ਭਗਵਾਨ ਵਾਲਮੀਕੀ ਕੇਂਦਰੀ ਮੰਦਿਰ ਬਣਾਇਆ ਗਿਆ ਸੀ, ਉਸ ਦੇ ਵਿੱਚ ਜੋ ਇੱਕ ਰਿਟਾਇਰ ਜੱਜ, ਜੋ ਹਲਕਾ ਇੰਚਾਰਜ ਰਹੇ ਆਮ ਆਦਮੀ ਪਾਰਟੀ ਦੇ ਮੈਡਮ ਮੰਜੂ ਰਾਣਾ ਜੀ, ਅੱਜ ਉਹਨਾਂ ਦੇ ਖਿਲਾਫ ਜੋ ਇਹ ਪ੍ਰੈਸ ਮੀਟਿੰਗ ਰਖਾਈ ਗਈ ਆ, ਜੋ ਕਿ ਪਿਛਲੇ ਦੌਰ ਤੋਂ ਵਾਲਮੀਕੀ ਭਾਈਚਾਰੇ ਨਾਲ ਜੋ ਲੀਡਰ ਸੰਬੰਧ ਰੱਖਦੇ ਆ, ਉਸ ਜਗ੍ਹਾ ਤੇ ਜਾਂਦੇ ਆ, ਉਹਨਾਂ ਨੂੰ ਬੜਾ ਹੀ ਸ਼ਬਦ ਭੈੜੇ ਬੋਲਦੇ ਆ ਉਹਨਾਂ ਦੇ ਨਾਲ ਤੇ ਉਹਨਾਂ ਨਾਲ ਲੜਾਈ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਅੱਜ ਸ਼ਹਿਰ ਦੇ ਸਾਰੇ ਹੀ ਮਹਾਨ ਹਸਤੀਆਂ ਇਸ ਕਾਨਫਰੰਸ ਦੇ ਵਿੱਚ ਬੈਠੇ ਨੇ। ਜੇ ਮੈਂ ਨਾਂ ਲੈਣ ਲੱਗਾ ਤੇ ਘੱਟੋ ਘੱਟ 50 ਤੋਂ ਜ਼ਿਆਦਾ ਨਾਂ ਹੀ ਲੈਣੇ ਪੈਣੇ ਮੈਨੂੰ, ਕਿਉਂਕਿ ਕੈਮਰੇ ਦੇ ਵਿੱਚ ਸਾਰੇ ਲੋਕਾਂ ਨੇ ਦੇਖ ਹੀ ਲੈਣਾ ਕਿਹੜੇ ਚਿਹਰੇ ਆਏ ਹੋਏ ਆ। ਕੋਈ ਪਿੰਡਾਂ ਤੋਂ ਆਏ ਪਏ, ਕੋਈ ਸ਼ਹਿਰੀ ਖੇਤਰ ਤੋਂ ਆ, ਕੋਈ ਪਿੰਡਾਂ ਤੋਂ। ਤੇ ਗੱਲ ਇਦਾਂ ਸੀ, ਸਾਡੇ ਚਰਨਜੀਤ ਹੰਸ ਜੋ ਵਾਲਮੀਕੀ ਕਮਲੇਸ਼ਵਰ ਟਰਸਟ ਦੇ ਜੋ ਸੰਚਾਲਕ ਨੇ ਕਪੂਰਥਲੇ ਦੇ ਵਿੱਚ, ਉਹਨਾਂ ਦੇ ਨਾਲ ਮੈਡਮ ਦਾ ਪਿਛਲੇ ਹੀ ਮਹੀਨਿਆਂ ਤੋਂ ਵਿਵਾਦ ਇੱਕ ਹੋਇਆ ਸੀਗਾ, ਜਿਨ੍ਹਾਂ ਦੇ ਵਿੱਚ ਹੰਸ ਜੀ ਨੂੰ ਬਹੁਤ ਹੀ ਮਾੜੇ ਸ਼ਬਦ ਮੈਡਮ ਨੇ ਬੋਲੇ ਗਏ ਸੀ। ਤੇ ਦੂਜੀ ਗੱਲ ਇਹ, ਅਸੀਂ ਪ੍ਰਸ਼ਾਸਨ ਨੂੰ ਸਮੇਂ-ਸਮੇਂ ਤੇ ਔਰ ਹਰ ਇੱਕ ਦਰਖਾਸਤਾਂ ਦੇ ਕੇ ਪ੍ਰਸ਼ਾਸਨ ਨੂੰ ਜਗਾਉਂਦੇ ਰਹੇ ਆ ਕਿ ਸਾਡਾ ਮੰਦਿਰ ਵੀ ਆ, ਤੇ ਉੱਥੇ ਮੈਡਮ ਨੇ ਜਾ ਕੇ ਸਾਡੇ ਵਾਲਮੀਕੀ ਸਮਾਜ ਦੇ ਲੀਡਰ ਨੂੰ, ਇੱਕ ਸਾਡੇ ਵਾਲਮੀਕੀ ਸਮਾਜ ਦੇ ਇੱਕ ਯੋਧੇ ਨੂੰ ਜੋ ਉੱਥੇ ਅਪਸ਼ਬਦ ਬੋਲੇ ਗਏ, ਉੱਥੇ ਜਨਰਲ ਗਵਾਹ ਵੀ ਸੀਗੇ, ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ ਗਈ। ਇਸ ਕਰਕੇ ਅੱਜ 20 ਦਸੰਬਰ ਨੂੰ 2025 ਨੂੰ ਅਹੂਜਾ ਦੇ ਵਿੱਚ ਅੱਜ ਮੀਟਿੰਗ, ਇਹ ਪ੍ਰੈਸ ਮੀਟਿੰਗ ਹੋ ਰਹੀ ਆ। 26 ਤਰੀਕ ਨੂੰ ਮੁਕੰਮਲ ਤੌਰ ਤੇ ਕਪੂਰਥਲਾ ਬੰਦ ਰਹੇਗਾ। ਬਾਕੀ ਦੀ ਗੱਲ ਜਿਹੜੀ ਆ, ਉਹ ਚਰਨਜੀਤ ਹੰਸ ਜੀ ਤੁਹਾਨੂੰ ਦੱਸਣਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਤੁਸੀਂ ਗੱਲ ਕਰ ਰਹੇ ਸੀ ਕਿ ਹਾਂ ਵੀ ਅਪਸ਼ਬਦ ਬੋਲੇ, ਕੋਈ ਉਸ ਚੀਜ਼ ਦੀ ਵੀਡੀਓ ਤੁਸੀਂ ਪ੍ਰੈਸ ਨੂੰ ਸੌਂਪੋਗੇ?
ਦੇਖੋ, ਜੀਂਦੇ ਬੰਦੇ ਪਏ ਆ ਜੀ ਹਾਲੇ, ਉਹ ਥੋੜੀ ਮੁੱਕਰ ਰਹੇ ਆ। ਨਾਲੇ ਤਾਂ ਇੱਕ ਤਾਂ ਹੋਵੇ ਨਾ ਕਿ ਸਾਡੇ ਹੀ ਹੋਣ ਸਮਾਜ ਦੇ, ਉੱਥੇ ਅਲੱਗ-ਅਲੱਗ ਸਮਾਜ ਦੇ ਬੰਦੇ ਸੀਗੇ ਜਿਹੜੇ ਗਵਾਹ ਸੀਗੇ, ਉਹਨਾਂ ਨੇ ਆਪਣੀ ਗਵਾਹੀ ਵੀ ਦਿੱਤੀ ਪਈ ਹੈ ਨਾ ਜੀ, ਤੇ ਫਿਰ ਵੀ ਨਹੀਂ ਪ੍ਰਸ਼ਾਸਨ ਨੇ ਸਾਡੀ ਗੱਲ ਸੁਣੀ।
ਕੰਪਲੇਂਟ ਕਿੱਥੇ ਕਿੱਥੇ ਦੇ ਦਿੱਤੀ?
ਤੁਸੀਂ ਕੰਪਲੇਂਟ ਕਿੱਥੇ ਕਿੱਥੇ?
ਸਾਡੀਆਂ ਤਾਂ ਕੰਪਲੇਂਟਾਂ ਸਿਟੀ ਥਾਣੇ ਤੋਂ ਲੈ ਕੇ ਮਾਨਯੋਗ ਐਸਐਸਪੀ ਸਾਹਿਬ ਜੀ ਨੂੰ ਵੀ ਦਿੱਤੀਆਂ।
ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਆਏ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਹੋ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਜੈ ਸ਼੍ਰੀ ਰਾਮ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਆ, ਅੱਜ ਸ਼ਹਿਰ ਦੇ ਨੁਮਾਇੰਦੇ ਜਿਹੜੇ ਬੈਠੇ ਆ, ਸ਼ਹਿਰ ਦੇ ਵੱਖ-ਵੱਖ ਜਥੇਬੰਦੀਆਂ ਦੇ, ਪੋਲੀਟੀਕਲ ਪਾਰਟੀਆਂ ਦੇ ਅਤੇ ਮੁਲਾਜ਼ਮ ਜਥੇਬੰਦੀਆਂ ਦੇ ਜਿਹੜੇ ਆਗੂ ਇੱਥੇ ਬੈਠੇ ਆ ਕਿਸਾਨ ਯੂਨੀਅਨ ਦੇ, ਤੇ ਇਹਨਾਂ ਨੇ ਨਾਲ ਸਾਰਾ ਅੱਜ ਸ਼ਹਿਰ ਦਾ ਇਕੱਠਾ ਹੋਇਆ, ਮੰਜੂ ਰਾਣਾ ਦੇ ਅਗੇਂਸਟ ਇਕੱਠਾ ਹੋਇਆ। ਤੇ ਜਿਹੜਾ ਕਿ ਪਿਛਲੇ ਦਿਨੀਂ, ਜਿਹੜਾ ਕਿ ਸਾਰਿਆਂ ਨੂੰ ਪਤਾ ਆ, ਭਗਵਾਨ ਵਾਲਮੀਕੀ ਮੰਦਿਰ ਮਨਸੂਰਵਾਲ, ਜਿੱਥੇ 2024 ਦੇ ਵਿੱਚ ਮੂਰਤੀ ਸਥਾਪਨਾ ਕੀਤੀ ਗਈ ਸੀ, ਉਸ ਮਾਮਲੇ ਦੇ ਵਿੱਚ ਮੰਜੂ ਰਾਣਾ ਨੇ ਜਿਹੜਾ ਉੱਥੇ ਜਾ ਕੇ ਬਾਰ-ਬਾਰ ਜਾ ਕੇ ਜਿਹੜੀ ਦਖਲਅੰਦਾਜ਼ੀ ਕੀਤੀ ਆ ਮੰਦਿਰ ਦੇ ਵਿੱਚ, ਮੰਦਿਰ ਨੂੰ ਜਿਹੜਾ ਆ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਸਾਨੂੰ ਜਿਹੜਾ ਜਾਤੀ ਸੂਚਕ ਸ਼ਬਦ ਬੋਲੇ ਸੀਗੇ, ਉਸ ਸੰਬੰਧੀ ਜਿਹੜੇ ਆ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਕਿ ਜਿਹੜਾ ਮੰਜੂ ਰਾਣਾ ਦੇ ਉੱਤੇ ਜਿਹੜਾ ਐਸਸੀ ਐਸਟੀ ਦਾ ਪਰਚਾ ਜਿਹੜਾ ਆ ਕਾਫੀ ਸਮੇਂ ਤੋਂ ਜਿਹੜਾ ਉਹ ਪੈਂਡਿੰਗ ਪਿਆ ਆ, ਉਹ ਦਰਜ ਕੀਤਾ ਜਾਵੇ।
ਕਿ ਕਾਰਨ ਕੀ ਆ, ਪੈਂਡਿੰਗ ਕਿਉਂ ਪਿਆ ਇੰਨੀ ਦੇਰ ਦਾ ਜੀ?
ਇੱਦਾਂ ਸੀਗਾ ਜੀ, ਜਦੋਂ ਦਰਖਾਸਤਾਂ ਅਸੀਂ ਦਿੱਤੀਆਂ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਨੂੰ, ਐਸਸੀ ਕਮਿਸ਼ਨ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਸਾਰਿਆਂ ਨੂੰ ਦਿੱਤੀਆਂ ਹੋਈਆਂ। ਤੇ ਉਸ ਸੰਬੰਧੀ ਜਦੋਂ ਅਸੀਂ ਦਰਖਾਸਤਾਂ ਦਾ ਪਤਾ ਕੀਤਾ ਥੋੜ੍ਹੇ ਦਿਨ ਪਹਿਲਾਂ ਕਪੂਰਥਲੇ, ਜੋ ਦਰਖਾਸਤਾਂ ਜਿਹੜੀਆਂ ਆ ਉਹ ਮੰਜੂ ਰਾਣਾ ਨੇ ਗਾਇਬ ਕਰਾ ਦਿੱਤੀਆਂ, ਉਹ ਹੁਸ਼ਿਆਰਪੁਰ ਦੇ ਵਿੱਚ ਭੇਜ ਦਿੱਤੀਆਂ ਗਈਆਂ। ਤੇ ਜਿਸ ਨੂੰ ਲੈ ਕੇ ਹੁਸ਼ਿਆਰਪੁਰ ਵੀ ਅਸੀਂ ਗਏ, ਹੁਸ਼ਿਆਰਪੁਰ ਉਹ ਦਰਖਾਸਤਾਂ ਜਿਹੜੀਆਂ ਉਹ ਨਹੀਂ ਲੱਭ ਰਹੀਆਂ। ਸਾਡੀਆਂ ਦਰਖਾਸਤਾਂ ਜਿਹੜੀਆਂ ਇਹਨਾਂ ਨੇ, ਮੰਜੂ ਰਾਣਾ ਨੇ ਜਿਹੜੀਆਂ ਆ ਉਹ ਰੱਦੂ ਬੱਦੂ ਕਰ ਦਿੱਤੀਆਂ ਆ। ਤੇ ਜਿਸ ਸੰਬੰਧੀ ਸਾਡੀਆਂ ਉਹ ਦਰਖਾਸਤਾਂ ਦੇ ਨੰਬਰ ਵੀ ਸਾਡੇ ਲੱਗੇ ਹੋਏ ਆ। ਤੇ ਜਿਹੜੀ ਕਿ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਨੂੰ ਜਿੱਦਣ 3/3 ਦਾ 2025 ਦਾ ਵਕੂਆ ਜਿਹੜਾ ਹੋਇਆ ਸੀ, ਉਸ ਸੰਬੰਧੀ ਆ ਜਿਹੜਾ 541802 ਨਾਲ ਉਹ ਵਕੂਏ ਵਾਲੇ ਦਿਨ ਜਿਹੜੀ ਆ ਉਹ ਦਰਖਾਸਤ ਦਿੱਤੀ ਗਈ ਸੀ ਐਸਐਸਪੀ ਸਾਹਿਬ ਨੂੰ, ਤੇ ਜਿਹੜੀ ਅੱਜ ਕੀ ਪੈਂਡਿੰਗ ਪਈ ਆ। ਤੇ ਇਸ ਸੰਬੰਧੀ ਜਿਹੜਾ 112 ਤੇ ਵੀ ਪੁਲਿਸ ਨੂੰ ਉਸ ਵੇਲੇ ਕਾਲ ਕੀਤੀ ਗਈ ਸੀ ਕਿ ਜਦੋਂ ਜਨਰਲ ਜਾਤੀ ਦੇ ਕਾਫੀ ਲੋਕ ਉੱਥੇ ਖੜੇ ਸੀ, ਜਦੋਂ ਮੈਨੂੰ ਜਾਤੀ ਸੂਚਕ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਤੇ ਉੱਥੇ ਜਿਹੜੇ ਆ ਇਸ ਸੰਬੰਧੀ ਮੇਰੇ ਜਿਹੜੇ ਬਿਆਨ ਆ ਉਹ ਮਾਨਯੋਗ ਡੀਐਸਪੀ ਸਬ ਡਿਵੀਜ਼ਨ ਸਾਹਿਬ ਨੇ ਕਲਮਬੰਦ ਕੀਤੇ ਸੀਗੇ। ਤੇ ਜਿਹਦੇ ਵਿੱਚ ਨਾਲ ਜਨਰਲ ਜਾਤੀ ਦੇ ਲੋਕਾਂ ਨੇ ਵੀ ਜਿਹੜੇ ਆ, ਜਿਹੜੇ ਮੌਕੇ ਤੇ ਗਵਾਹ ਸੀਗੇ, ਉਹਨਾਂ ਨੇ ਜਿਹੜੇ ਆ ਬਿਆਨ ਦਿੱਤੇ ਸੀਗੇ। ਪਰ ਉਹ ਜਿਹੜਾ ਪੈਂਡਿੰਗ ਜਿਹੜਾ ਪਰਚਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ, ਜਦਕਿ ਐਸਸੀ ਐਸਟੀ ਐਕਟ ਦੇ ਤਹਿਤ 1989 ਅਨਟੱਚੇਬਲ ਸੁਪਰੀਮ ਕੋਰਟ ਐਕਟ ਆ ਕਿ ਜਿਹੜਾ ਐਸਸੀ ਐਕਟ ਦਾ ਪਰਚਾ ਜਿਹੜਾ ਆ ਉਹ ਦਰਖਾਸਤ ਦੇ ਉੱਤੇ ਪਰਚਾ ਜਿਹੜਾ ਪਹਿਲੋਂ ਦਰਜ ਕੀਤਾ ਜਾਂਦਾ ਆ ਕਿ ਜਿਹੜਾ ਆ ਉਹਦੀ ਇਨਕੁਆਇਰੀ ਬਾਅਦ 'ਚ ਹੁੰਦੀ ਆ, ਇਹਦੀ ਗ੍ਰਿਫਤਾਰੀ ਤੁਰੰਤ ਹੁੰਦੀ ਆ। ਪਰ ਉਹ ਸਰਕਾਰ ਦੇ ਦਬਾਅ ਦੇ ਨਾਲ ਉਹ ਜਿਹੜੀ ਆ ਉਹਦੀ ਜਿਹੜੀ ਆ ਪੈਂਡਿੰਗ ਜਿਹੜੀ ਆ ਦਰਖਾਸਤ ਜਿਹੜੀ ਆ ਉਹ ਪੈਂਡਿੰਗ ਪਾਈਆਂ ਸਾਡੀਆਂ ਦਰਖਾਸਤਾਂ। ਤੇ ਜਿਹੜੀ ਮੰਜੂ ਰਾਣਾ ਆਮ ਆਦਮੀ ਪਾਰਟੀ ਚੋਂ ਕੱਢੀ ਔਰਤ ਆ, ਜਿਹੜੀ ਕਿ 25 75 ਕਰਨ ਵਾਲੀ ਔਰਤ ਆ, ਉਹ ਆਪਣੀ ਗੱਡੀ ਦੇ ਉੱਤੇ ਜਿਹੜੀ ਆ ਉਹ ਜੱਜ ਵੀ ਲਿਖਾਈ ਫਿਰਦੀ ਆ।
ਤੇ ਜੱਜ ਲਿਖਾ ਕੇ ਜਿਹੜਾ ਆ ਦੋ ਗਨਮੈਨ ਲੈ ਕੇ ਲੋਕਾਂ ਨੂੰ ਡਰਾਉਂਦੀ ਆ। ਉਹ ਸਾਰੇ ਮਹਿਕਮਾ ਜਿਹੜਾ ਕਪੂਰਥਲੇ ਪ੍ਰਸ਼ਾਸਨ ਦੇ ਮਹਿਕਮੇ ਆ, ਚਾਹੇ ਉਹ ਤਹਿਸੀਲ ਮਹਿਕਮਾ ਹੋਵੇ, ਚਾਹੇ ਉਹ ਇਹ ਕਾਰਪੋਰੇਸ਼ਨ ਦਾ ਮਹਿਕਮਾ ਹੋਵੇ, ਚਾਹੇ ਉਹ PWD ਦਾ ਮਹਿਕਮਾ ਹੋਵੇ, ਚਾਹੇ ਜੰਗਲਾਤ ਮਹਿਕਮਾ ਹੋਵੇ, ਉਹਨਾਂ 'ਚ ਜਾ ਕੇ ਦਬਕੇ ਮਾਰਦੀ ਆ ਤੇ ਆਪਣੇ ਆਪ ਗਰੀਬ ਭੋਲੇ ਭਾਲੇ ਲੋਕਾਂ ਕੋਲ ਜਾ ਕੇ ਜਿਹੜੀ ਆ ਉਹ ਆਪਣੇ ਆਪ ਨੂੰ ਜੱਜ ਦੱਸਦੀ ਆ ਤੇ ਲੋਕਾਂ ਨੂੰ ਡਰਾ ਕੇ ਜਿਹੜੀ ਆ ਉਹ ਪੈਸੇ ਮੰਗਦੀ ਆ। ਇਹ ਸਾਰੇ ਸ਼ਹਿਰ ਲੋਕਾਂ ਕੋਲ ਕਦੇ ਵੀ ਇਹ ਗੱਲ ਲੁਕੀ ਨਹੀਂ ਆ। ਉਹ ਸਾਰੇ ਤੋਂ ਜਿਹੜੀ ਆ ਪੈਸੇ ਮੰਗਣ ਦਾ ਕੰਮ ਕਰਦੀ ਆ। ਉਹ ਕਪੂਰਥਲੇ ਕੱਢੀ ਹੋਈ ਲੇਡੀ ਆ। ਉਹਨੂੰ ਆਮ ਆਦਮੀ ਪਾਰਟੀ ਸਰਕਾਰ ਨੇ ਵੀ ਜਿਹੜਾ ਆ ਉਹਨੂੰ ਹਲਕਾ ਇੰਚਾਰਜ ਤੋਂ ਲਾਹਿਆ ਹੋਇਆ। ਉਹ ਇਸ ਵੇਲੇ ਜਿਹੜਾ ਆ ਉਹ ਕਪੂਰਥਲਾ ਕੋਈ ਇੰਟਰਫੇਅਰ ਨਹੀਂ ਪਾਉਂਦਾ, ਪਰ ਉਹ ਔਰਤ ਜਿਹੜੀ ਆ ਉਹ ਬਾਰ-ਬਾਰ ਜਿਹੜਾ ਕਪੂਰਥਲੇ ਜਾ ਕੇ ਜਿਹੜਾ ਕਪੂਰਥਲੇ ਲੋਕਾਂ ਨੂੰ, ਜਿਹੜੇ ਸ਼ਹਿਰ ਦੇ ਜਿਹੜੇ ਧਨਾਢ ਲੋਕਾਂ ਨੂੰ ਜਿਹੜਾ ਆ ਉਹ ਪਰੇਸ਼ਾਨ ਕਰਦੀ ਆ।
ਤੇ ਗਨਮੈਨ ਕਿਹਨੇ ਦਿੱਤੇ? ਗਨਮੈਨ ਕਿਹਨੇ ਦਿੱਤੇ ਆ?
ਇਹ ਗਨਮੈਨ ਜੀ ਜਿਹੜੀ ਲਿੱਤੇ ਆ ਨੇ, ਇਹ ਗਨਮੈਨ ਕਹਿੰਦੀ ਹੈ ਕਿ ਮੈਨੂੰ ਜਿਹੜੇ ਇਹ ਸਰਕਾਰ ਨੇ ਦਿੱਤੇ ਆ, ਮੈਂ ਸਰਕਾਰ ਤੋਂ ਗਨਮੈਨ ਲਿੱਤੇ ਆ ਜੀ।
ਸਰਕਾਰ ਨੇ ਗਨਮੈਨ ਕਿਉਂ ਦਿੱਤੇ?
ਉਸ ਲਈ DSP ਸਾਹਿਬ ਕਰਨਦੀਪ ਜੀ, ਜਸਕਰਨ ਜੀ। ਜੀ ਜੀ। SSP ਸਾਹਿਬ ਜੀ ਆਪਣੇ।
ਉਹਦੇ ਕਾਰਨ ਕੀ ਸਮਝਦੇ ਹੈਗੇ ਹੁਣ ਜਿਹੜੀ ਤੁਸੀਂ ਇੱਕ ਤੇ ਤਰਫਾ ਤੁਸੀਂ ਕਹਿੰਦੇ ਹੈਗੇ ਜਿਹੜੀ ਉਹ ਮੈਡਮ ਪਾਰਟੀ ਚੋਂ ਕੱਢੀ ਹੋਈ ਹੈ ਤੇ ਦੂਜੇ ਤਰਫਾ ਜਿਹੜੇ ਕਿ ਉਹਨਾਂ ਨੂੰ ਗਨਮੈਨ ਵੀ ਦਿੱਤੇ ਹੋਏ, ਤੇ ਜਿਹੜੀ ਪਰਚਾ ਦਰਜ ਨਾ ਹੋਣ ਦਾ ਕਾਰਨ ਕੀ ਸਮਝਦੇ ਤੁਸੀਂ?
ਇਹ ਤੇ ਪਤਾ ਨਹੀਂ ਜੀ, ਉਹ ਕਹਿੰਦੀ ਮੈਂ ਜੱਜ ਵੀ ਆ ਕਿ ਜੱਜ ਤੇ ਮੈਨੂੰ ਰਿਟਾਇਰ ਜਿਹੜੇ ਗਨਮੈਨ ਮਿਲਦੇ ਆ ਤੇ ਉਹ ਗਨਮੈਨ ਲੈ ਕੇ ਜਿਹੜਾ ਆ ਉਹ ਸਾਰੇ ਲੋਕਾਂ ਤੇ ਦਬਕੇ ਹੀ ਮਾਰ ਦਾਬੇ ਮਾਰਦੀ ਆ ਜੀ।
ਪਰ ਉਹ ਤਾਂ ਵੂਮਨ ਵਿੰਗ ਦੀ ਜਿਹੜਾ ਇੱਕ ਅਹੁਦੇਦਾਰ ਤੁਸੀਂ ਕਹਿੰਦੇ ਕੱਢੀ ਆ ਪਾਰਟੀ ਤੋਂ।
ਕਿੱਦਾਂ ਜੀ?
ਵੂਮਨ ਪਾਰਟੀ ਦੇ ਵੂਮਨ ਵਿੰਗ ਦੀ ਉਹ ਅਹੁਦੇਦਾਰ ਆ। ਤੁਸੀਂ ਕਹਿੰਦੇ ਪਾਰਟੀ ਚੋਂ ਕੱਢੀ ਆ।
ਨਹੀਂ, ਪਾਰਟੀ ਚੋਂ ਕੱਢੀ ਆ ਜੀ। ਉਹ ਪਾਰਟੀ ਚੋਂ ਜਿਹੜੀ ਆ ਉਸ ਪਾਰਟੀ ਕਪੂਰਥਲੇ ਦੇ ਜਿਹੜੀ ਸਾਬਕਾ ਇੰਚਾਰਜ ਕਪੂਰਥਲੇ ਕੋਈ ਇੰਟਰਫੇਅਰ ਨਹੀਂ ਉਹਦਾ ਜਨਾਨੀ ਦਾ।
ਨਹੀਂ, ਉਹ ਇੱਕ ਪੰਜਾਬ ਦਾ ਅਹੁਦਾ ਨਾ ਕਿ ਵੂਮਨ ਵਿੰਗ ਦੀ ਉਹ ਅਹੁਦੇਦਾਰ ਆ ਸਟੇਟ ਦੀ, ਤਾਂ ਸਟੇਟ ਦੇ ਵਿੱਚ ਹੀ ਆਉਂਦਾ ਕਪੂਰਥਲਾ।
ਪਰ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਸਾਡਾ ਜਿਹੜਾ ਦੱਸ ਰਿਹਾ ਵੀ ਉਹ ਕਹਿ ਰਿਹਾ ਕਿ ਨਹੀਂ ਭਾਜੀ, ਇਹ ਪਾਰਟੀ ਸਾਡੀ ਕੱਢੀ ਪਈ, ਸਾਡੇ ਕੋਈ ਲੈਣ ਦੇਣ ਨਹੀਂ ਆ। ਜਦੋਂ ਅਸੀਂ ਪਿਛਲੇ ਦਿਨੀਂ ਧਰਨੇ ਦਿੱਤੇ ਸੀਗੇ, ਮੁਜ਼ਾਹਰੇ ਕੀਤੇ ਸੀ ਇਹਦੇ ਖਿਲਾਫ ਕਪੂਰਥਲੇ ਦੇ ਵਿੱਚ, DC ਚੌਂਕ ਦੇ ਵਿੱਚ ਜਾਂ ਫਿਰ ਅਸੀਂ ਭਗਤ ਸਿੰਘ ਚੌਂਕ 'ਚ ਮੁਜ਼ਾਹਰੇ ਕੀਤੇ ਸੀਗੇ ਵਾਲਮੀਕੀ ਭਾਈਚਾਰੇ ਵੱਲੋਂ, ਆਮ ਆਦਮੀ ਪਾਰਟੀ ਕੁਝ ਲੀਡਰਾਂ ਸਾਨੂੰ ਕਿਹਾ ਸੀ ਇਹ ਪਾਰਟੀ 'ਚੋਂ ਸਾਡੀ ਕੱਢ ਦਿੱਤੀ ਗਈ।
ਤੁਸੀਂ ਕੋਈ ਰਿਟਨ ਨੋਟੀਫਿਕੇਸ਼ਨ ਲਿੱਤੀ ਆ ਪਾਰਟੀ ਵੱਲੋਂ, ਆਮ ਪਾਰਟੀ ਵੱਲੋਂ?
ਨਹੀਂ ਲਿੱਤੀ ਹੈ ਜੀ। ਜੀ ਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੈਗੇ?
ਅਸੀਂ ਮੰਗ ਕਰਦੇ ਹਾਂ ਜੀ, ਸਾਡਾ ਜਿਹੜਾ ਇਸ ਵੇਲੇ ਜਿਹੜਾ ਆ ਇਹ ਦਰਖਾਸਤਾਂ ਜਿਹੜੇ ਪੈਂਡਿੰਗ ਪਈਆਂ ਸੀਗੀਆਂ, ਉਹ ਦਰਖਾਸਤਾਂ ਰੱਦੋ ਬਦੂ ਕਰਤੀਆਂ ਸਰਕਾਰ ਨੇ। ਤੇ ਇਸ ਸੰਬੰਧੀ ਜਿਹੜਾ ਆ ਅਸੀਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜੇਕਰ 26 ਤਰੀਕ ਤੱਕ ਸਾਡਾ, 26 ਤਰੀਕ ਤੋਂ ਪਹਿਲਾਂ ਪਹਿਲਾਂ ਕੋਈ ਪਰਚਾ ਦਰਜ ਨਾ ਕੀਤਾ ਗਿਆ, ਅਸੀਂ ਸਮੂਹ ਸ਼ਹਿਰ ਨਿਵਾਸੀ ਦੇ ਸਹਿਯੋਗ ਦੇ ਨਾਲ ਅਤੇ ਸਮੂਹ ਧਾਰਮਿਕ ਜਥੇਬੰਦੀਆਂ ਸਹਿਯੋਗ ਦੇ ਨਾਲ ਕਪੂਰਥਲਾ ਬੰਦ ਦੀ ਜਿਹੜੀ ਕਾਲ ਜਿਹੜੀ ਆ ਉਹ ਅੱਜ ਦੇਵਾਂਗੇ।
ਇਹ ਕਿਹਦੇ ਖਿਲਾਫ ਹੋਊ, ਪ੍ਰਸ਼ਾਸਨ ਦੇ ਜਾਂ ਸਰਕਾਰ ਦੇ?
ਇਹ ਇਹ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੀ।
ਜਿਹੜਾ ਧਰਨਾ ਤੁਹਾਡਾ?
ਇਹ ਸ਼ਹੀਦੀ ਦਿਹਾੜਾ ਚੱਲਦਾ ਪਹਿਲੀ ਤਰੀਕ ਤੱਕ।
ਮੁੱਦਾ ਇਸ ਤਰ੍ਹਾਂ ਜੀ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਜਿਹੜੀ ਮੰਜੂ ਰਾਣਾ ਇੱਕ ਰਿਟਾਇਰ ਜੱਜ ਨਹੀਂ ਉਹ, ਮੈਂ ਦੱਸ ਦਵਾਂ, ਡਿਸਮਿਸ ਜੱਜ ਆ, ਉਹਨੂੰ ਮਹਿਕਮੇ ਨੇ ਟਰਮੀਨੇਟ ਕੀਤਾ ਹੋਇਆ।
ਔਰ ਉਹ ਕੱਢੀ ਹੋਈ ਜੱਜ ਹੈ ਜਿਹੜੀ ਆਪਣੇ ਆਪ ਨੂੰ ਹੱਲੇ ਵੀ ਗੱਡੀਆਂ ਦੇ ਥੱਲੇ, ਗੱਡੀਆਂ ਦੇ ਉੱਤੇ ਲਿਖਾਈ ਫਿਰਦੀ ਮੈਂ ਜੱਜ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਤਾਂ ਇਹਦੇ ਰਿਫਲੈਕਟਰ ਲਵਾਏ ਜਾਣ ਜਿਹਦੇ ਤੇ ਜੱਜ ਲਿਖੀ ਫਿਰਦੀ ਆ, ਕਿਉਂਕਿ ਇਹਦੇ ਕੋਲ ਇਹਦੇ ਅਧਿਕਾਰ ਖੇਤਰ 'ਚ ਹੀ ਹੈ ਨਹੀਂ ਜੱਜ ਲਿਖਣਾ। ਇਹਨੂੰ ਟਰਮੀਨੇਟ ਕੀਤਾ ਗਿਆ। ਬਾਕੀ ਜਿਹੜਾ ਚਰਨਜੀਤ ਹੰਸ ਨੂੰ ਇਸ ਬੀਬੀ ਵੱਲੋਂ ਅਪਸ਼ਬਦ ਬੋਲੇ ਗਏ ਆ, ਉਹਦੇ ਸੰਬੰਧ 'ਚ ਇਹਦੇ ਖਿਲਾਫ ਜਿਹੜਾ ਐਸਐਸ ਐਕਟ ਦਾ ਪਰਚਾ ਹੋਣਾ ਚਾਹੀਦਾ। ਤੇ ਜਿਹੜਾ ਇਹਨਾਂ ਨੇ ਚਰਨਜੀਤ ਹੰਸ ਜੀ ਨੇ ਦੱਸਿਆ ਕਿ ਇਹ 26 ਤਰੀਕ ਦੀ ਬੰਦ ਦੀ ਕਾਲ ਆ, ਉਹਦਾ ਸਾਡੇ ਵੱਲੋਂ ਪੂਰਨ ਸਮਰਥਨ ਆ। ਬਾਕੀ ਕੱਲ ਇਹ ਮੇਰੇ ਦਫ਼ਤਰ ਵਿੱਚ ਆਣ ਕੇ ਇਹਨੇ ਬੜੀ ਹੁੱਲੜਬਾਜ਼ੀ ਕੀਤੀ ਆ। ਇਹ ਆਪਣੇ ਆਪ ਨੂੰ ਇਹ ਇੱਕ ਬੇਵਕੂਫ, ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ, ਇਹਦੇ ਲੇਡੀ ਆ, ਲੇਡੀ ਸਾਰਿਆਂ ਦਾ ਸਤਿਕਾਰ ਆ, ਪਰ ਇਹੋ ਜੀ
ਕਿ ਜਿਹੜਾ ਸਾਡੇ ਕੋਮਲ ਸਹੋਤਾ ਜੀ ਨੇ ਦੱਸਿਆ ਕਿ ਧਾਰਮਿਕ ਸਮਾਗਮ ਜਿਹੜਾ ਅਸੀਂ ਗੁਰੂਆਂ ਦਾ ਸਤਿਕਾਰ ਕਰਦੇ ਹਾਂ, ਸ਼ਹੀਦੀ ਦਿਹਾੜਾ ਚੱਲ ਰਿਹਾ, ਉਹਨੂੰ ਮੱਦੇਨਜ਼ਰ ਰੱਖ ਕੇ ਅਸੀਂ ਕੋਈ ਸ਼ਹਿਰ 'ਚ ਬਲੌਕ ਨਹੀਂ ਕਰਾਂਗੇ। ਅਸੀਂ ਜਿਹੜਾ ਕੌਣ ਜਾਂ ਸੰਗਤ ਲੰਘਦੀ ਆ, ਉਹਨੂੰ ਜਿਹੜੀ ਆ ਇਹ ਅਸੀਂ ਪੂਰਾ ਜਿਹੜਾ ਆ ਉਹਦਾ ਮਾਨ ਸਤਿਕਾਰ ਕਰਦੇ ਹੋਏ ਸੜਕ ਨਿਕਲੂਗੀ, ਪਰ ਸ਼ਹਿਰ ਜਿਹੜਾ ਮੁਕੰਮਲ ਜਿਹੜਾ ਆ ਉਹ ਬੰਦ ਰਹੇਗਾ ਜੀ।
ਇਹਦੇ ਸੰਬੰਧ ਵਿੱਚ ਦੁਬਾਰਾ ਤੁਸੀਂ ਐਸਐਸਪੀ ਗੌਰਵ ਤੁਰਾ ਨੂੰ ਮਿਲੇ ਜੀ?
ਬਹੁਤ ਵਾਰੀ ਮਿਲ ਚੁੱਕੇ ਆ ਜੀ, ਪ੍ਰਸ਼ਾਸਨ ਨੂੰ ਵੀ, ਡੀਆਈਜੀ ਸਾਹਿਬ ਨੂੰ ਮਿਲ ਚੁੱਕੇ ਆ ਜੀ, ਨਵੀਨ ਸਿੰਗਲਾ ਜੀ ਨੂੰ, ਪਰ ਇਹਦੇ ਉੱਤੇ ਕੋਈ ਰਿਸਪੌਂਸ ਨਹੀਂ ਦਿੱਤਾ ਗਿਆ ਸਾਨੂੰ।
ਪਰ ਇਹ ਪਾਰਟੀ ਦੇ ਜਿਹੜੇ ਇਹਨਾਂ ਦੇ ਡਿਸਟ੍ਰਿਕਟ ਦੇ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਧਿਆਨ 'ਚ ਲਿਆਂਦਾ ਜਾਂ ਉਸ ਤੋਂ ਹਾਈ ਲੈਵਲ ਦੇ ਕੋਈ ਇਹਨਾਂ ਦੇ ਅਥਾਰਟੀ ਹੋਵੇ ਪਾਰਟੀ ਦੀ, ਉਸ ਨੇ ਲਿਆਂਦਾ ਧਿਆਨ 'ਚ ਤੁਸੀਂ?
ਨਹੀਂ, ਬਹੁਤ ਵਾਰੀ ਹੋਈ ਸੀ ਜੀ। ਮੇਰੀ ਕੋਈ ਪਾਰਟੀ ਦਾ ਇੱਕ ਸੀਗਾ, ਮੈਨੂੰ ਪਾਰਟੀ ਨੰਬਰ ਦਿੱਤਾ ਸੀਗਾ ਜੀ ਆਪਣੇ, ਇਹ ਜਨਰਲ ਸੈਕਟਰੀ ਸੀਗਾ ਪੰਜਾਬ ਦਾ ਕੋਈ, ਉਸ ਵੇਲੇ ਗੱਲ ਹੋਈ ਸੀ ਕੋਈ ਲਗਭਗ, ਮੈਨੂੰ ਚੇਤਾ ਨਹੀਂ ਹੈ ਦਿਮਾਗ 'ਚ, ਤੇ ਉਸ ਵੇਲੇ ਗੱਲ ਹੋਈ ਸੀ ਕਿ ਇਹ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਸੀ, ਕਹਿੰਦੇ ਅਸੀਂ ਕਾਰਵਾਈ ਕਰਾਵਾਂਗੇ ਤੇ ਜੀ।